tarn taran ਦੇ ਸਥਾਨਕ ਨੂਰਦੀ ਅੱਡਾ ਚੌਂਕ ਵਿਖੇ ਇੱਕੋ ਰਾਤ ਚੋਰਾਂ ਨੇ 3 ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਦੱਸਿਆ ਜਾ ਰਿਹਾ ਹੈ ਕਿ 2 ਮੈਡੀਕਲ ਸਟੋਰ ਦੇ ਨਾਲ-ਨਾਲ ਇੱਕ ਖੇਤੀਬਾੜੀ ਸਟੋਰ ਹੈ, ਜਿਸ ਨੂੰ ਭਾਰੀ ਨੁਕਸਾਨ ਹੋਇਆ ਹੈ। ਜਾਣਕਾਰੀ ਦਿੰਦਿਆਂ ਕਾਂਤਾ ਰਾਣੀ ਨੇ ਦੱਸਿਆ ਕਿ ਉਹਨਾਂ ਦਾ ਦਵਿੰਦਰ ਮੈਡੀਕਲ ਸਟੋਰ ਹੈ, ਜਿਸ ਨੂੰ ਰੋਜ਼ਾਨਾ ਦੀ ਤਰ੍ਹਾਂ ਬੰਦ ਕਰਕੇ ਦੁਕਾਨ ਦੇ ਉੱਪਰ ਮੌਜੂਦ ਰਿਹਾਇਸ਼ ਵਿੱਚ ਉਹ ਚਲੇ ਗਏ ਸਨ। ਜਦੋਂ ਸਵੇਰੇ ਉੱਠੇ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਸੀ ਤੇ ਕੁਝ ਨੌਜਵਾਨ CCTV ਕੈਮਰੇ ਦੇ ਵਿੱਚ ਕੈਦ ਹੋਏ ਨੇ, ਜਿਨ੍ਹਾਂ ਵੱਲੋਂ ਤਕਰੀਬਨ 70,000 ਦੀ ਨਕਦੀ ਨਾਲ ਦੇ ਨਾਲ ਸੋਨੇ ਦੀ ਅੰਗੂਠੀ ਤੇ ਚਾਂਦੀ ਦੀਆਂ ਪੰਜੇਬਾਂ ਲੈ ਕੇ ਫਰਾਰ ਹੋ ਗਏ ਨੇ। ਇਸ ਤੋਂ ਇਲਾਵਾ ਸਿੱਧੂ ਐਗਰੋ ਸੈਂਟਰ ਵਿਖੇ ਚੋਰਾਂ ਵੱਲੋਂ ਨਿਸ਼ਾਨਾ ਬਣਾਉਂਦੇ ਹੋਏ ਸ਼ਟਰ ਤੋੜਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ, ਪਰ ਇਹ ਘਟਨਾ ਵੀ ਪੂਰੀ CCTV ਕੈਮਰੇ 'ਚ ਕੈਦ ਵੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਦੁਕਾਨ ਦਾ ਸ਼ਟਰ ਉਹਨਾਂ ਪਾਸੋਂ ਨਹੀਂ ਟੁੱਟਾ, ਜਿਸ ਕਰਕੇ ਇਸ ਦੁਕਾਨ ਵਿੱਚ ਚੋਰੀ ਕਰਨ ਵਿੱਚ ਚੋਰ ਨਾਕਾਮਯਾਬ ਰਹੇ ਨੇ।
ਰਾਤੀ ਸਵੇਰੇ 5:15 ਵਜੇ ਸਾਡੇ ਨੂਰ ਦੇ ਅੱਡੇ 2 ਮੈਡੀਕਲ ਸਟੋਰ ਲੁੱਟੇ ਆ ਤੇ ਤੀਜੀ ਦੁਕਾਨ ਮੇਰੀ ਨਿਸ਼ਾਨਾ ਬਣਾ ਗਿਆ, ਪਰ ਮੇਰੀ ਦੁਕਾਨ ਦਾ ਬਚਾਅ ਹੋ ਗਿਆ ਤੇ ਦੂਜੀਆਂ ਦੋਵਾਂ ਦੁਕਾਨਾਂ ਤੋਂ ਕਾਫੀ ਪੈਸਾ ਗਿਆ ਵਾ। ਤੇ ਮੇਰੀ ਰਿਕੁਐਸਟ ਆ ਪੁਲਿਸ ਨੂੰ ਵੀ ਇਹ ਇੱਥੇ ਗਸ਼ਤ ਵਧਾਈ ਜਾਏ ਤੇ ਇਹਨਾਂ ਨੂੰ ਚੋਰਾਂ ਨੂੰ ਕਾਬੂ ਕੀਤਾ ਜਾਏ।
ਕੈਮਿਸਟ ਆਰਗੇਨਾਈਜੇਸ਼ਨ tarn taran ਦਾ ਮੈਂ ਕੈਸ਼ੀਅਰ ਹਾਂ। ਅੱਜ ਜਿਸ ਤਰ੍ਹਾਂ ਸਾਨੂੰ ਪਤਾ ਲੱਗਾ ਕਿ 2 ਮੈਡੀਕਲ ਸਟੋਰਸ ਨੂੰ ਅੱਜ ਚੋਰਾਂ ਨੇ ਨਿਸ਼ਾਨਾ ਬਣਾਇਆ ਵਾ ਔਰ ਸਵੇਰੇ ਤੜਕੇ 5:15 ਵਜੇ ਦੇ ਕਰੀਬ ਇਹ ਵਾਰਦਾਤ ਹੋਈ ਹੈ, ਜਿਹਦੇ ਦੋਨਾਂ ਦਾ ਹੀ ਮਾਲੀ ਨੁਕਸਾਨ ਹੋਇਆ ਵਾ। ਪਰਮਾਤਮਾ ਦੀ ਕਿਰਪਾ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੋਨਾਂ ਦੇ ਗੱਲੇ 'ਚੋਂ ਪੈਸੇ ਕੱਢ ਕੇ ਲੈ ਕੇ ਗਏ ਆ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਅਸੀਂ ਦਵਾਈਆਂ ਦੇ ਪ੍ਰੋਫੈਸ਼ਨ ਨਾਲ ਰਿਲੇਟਡ ਹੈਗੇ ਹਾਂ ਔਰ ਸਾਨੂੰ ਜਲਦੀ ਸਵੇਰੇ ਅਰਲੀ ਮਾਰਨਿੰਗ ਆਉਣਾ ਪੈਂਦਾ ਔਰ ਲੇਟ ਰਾਤ ਤੱਕ ਬੈਠਣਾ ਪੈਂਦਾ ਵਾ, ਕਿਉਂਕਿ ਲੋਕਾਂ ਨੂੰ ਹਰ ਵੇਲੇ ਦਵਾਈ ਦੀ ਲੋੜ ਮਹਿਸੂਸ ਹੁੰਦੀ ਹੈ। ਸੋ ਇਹਨਾਂ ਹਾਲਾਤ ਦੇ ਵਿੱਚ ਜੇ ਇਸ ਤਰ੍ਹਾਂ ਦੇ ਹਾਲਾਤ ਰਹਿਣਗੇ ਤਾਂ ਅਸੀਂ ਆਪਣੇ ਆਪ ਨੂੰ ਸੇਫਟੀ ਕਿੱਦਾਂ ਮਹਿਸੂਸ ਕਰਾਂਗੇ ਅਸੀਂ? ਮੇਰੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਸਾਡੀ ਸੇਫਟੀ ਦੇ ਮੱਦੇਨਜ਼ਰ ਰੱਖਦੇ ਹੋਇਆਂ ਹਰ ਚੌਂਕ ਵਿੱਚ ਨਾਕਾ ਲਗਾਇਆ ਜਾਵੇ ਅਤੇ ਨਾਲ ਗਸ਼ਤ ਵਧਾਈ ਜਾਵੇ, ਤਾਂ ਕਿ ਜਿਹੜਾ ਦੁਕਾਨਦਾਰ ਬੈਠਾ ਵਾ, ਕਸਟਮਰ ਦੀ ਸੇਵਾ ਵਾਸਤੇ ਦੁਕਾਨਦਾਰ ਬੈਠਾ ਆ, ਉਹ ਆਪਣੀ ਸੇਫਟੀ ਮਹਿਸੂਸ ਕਰੇ। ਸੋ ਮੇਰੀ ਫਿਰ ਪੁਰਜ਼ੋਰ ਮੰਗ ਇਹੀ ਹੈ ਕਿ ਇਸ ਪਾਸੇ ਖਾਸ ਧਿਆਨ ਦਿੱਤਾ ਜਾਵੇ ਤਾਂ ਕਿ ਜਿਹੜਾ ਦੁਕਾਨਦਾਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੇ।
ਇੱਥੇ ਪਹਿਲਾਂ ਵੀ ਕਾਫੀ ਟਾਈਮ ਵਾਰਦਾਤਾਂ ਹੋਈਆਂ ਹੈ ਤੇ ਹੁਣ ਅੱਜ ਸਵੇਰੇ ਜਦੋਂ ਆਪਾਂ ਸਵੇਰੇ ਉੱਠੇ 5:15 ਵਜੇ ਤੇ ਪਿੱਛੇ ਨੀਚੇ ਪਲਾਈ ਵਗੈਰਾ ਉਤਾਰੀ ਹੋਈ ਸੀ ਤੇ ਕੈਮਰਿਆਂ 'ਚ ਇੱਕ ਲੜਕੇ ਦੀ ਸਨੈਪਸ ਆਈ ਹੈਗੀ ਆ ਤੇ ਉਹਨੇ ਆਪਣੇ ਗੱਲੇ ਖੋਲ੍ਹੇ ਜੋ ਵੀ ਤੋੜ ਕੇ ਤੇ ਵਿੱਚੋਂ ਨਗਦੀ ਸੀਗੀ 50-60 ਹਜ਼ਾਰ ਰੁਪਇਆ ਤੇ ਇੱਕ ਰਿੰਗ ਪਈ ਹੋਈ ਸੀ ਤੇ ਗੁੜੀਆ ਦੀਆਂ ਪੰਜੇਬਾਂ ਹੈ ਤੇ ਸਾਰੀ ਉਹ ਲੈ ਕੇ ਤੇ ਚਲੇ ਗਏ ਹੈਗੇ ਆ।
ਹਾਂਜੀ ਸਰ।
ਕਿੰਨਾ ਕੁ ਮਤਲਬ ਅਮਾਉਂਟ ਦਾ ਨੁਕਸਾਨ ਹੋਇਆ ਤੁਹਾਡਾ ਇਹ ਵਾਲਾ?
ਅਮਾਉਂਟ 70-80 ਹਜ਼ਾਰ ਦੇ ਸਮਥਿੰਗ ਹੈਗਾ ਹੈ ਸਾਰਾ।
ਪੁਲਿਸ ਨੂੰ ਕੰਪਲੇਂਟ ਦਿੱਤੀ ਕੋਈ? ਕੀ ਮੰਗ ਕਰਦੇ ਤੁਸੀਂ?
ਹਾਂਜੀ, ਪੁਲਿਸ ਨੂੰ ਆਪਾਂ ਕੰਪਲੇਂਟ ਲਿਖਾਈ ਹੋਈ ਆ। ਬਾਕੀ ਆਪਣੀ ਇਹੋ ਮੰਗ ਆ ਕਿ ਵਿੱਚ ਜਿਵੇਂ ਜ਼ਰੂਰੀ ਕਾਗਜ਼ਾਤ ਵੀ ਸੀਗੇ, ਜਿਹੜੇ ਕਿ ਇਸ ਟਾਈਮ ਕੋਈ ਮਾਇੰਡ ਦੇ ਵਿੱਚ ਨਹੀਂ ਆ ਰਹੇ ਹੈਗੇ, ਤੇ ਇਹੋ ਹੀ ਆ ਕਿ ਇੱਥੇ ਨਾਕਾ ਹੋਣਾ ਚਾਹੀਦਾ ਆਪਣਾ। ਅੱਗੇ ਵੀ ਕਈ ਵਾਰਦਾਤਾਂ ਹੋਈਆਂ ਤੇ ਕੋਈ ਜਿਸ ਤਰ੍ਹਾਂ ਕੋਈ ਰਿਸਪੌਂਸ ਨਹੀਂ ਚੰਗਾ ਮਿਲਦਾ ਹੈਗਾ ਆਪਾਂ ਨੂੰ, ਤਾਂ ਆਪਾਂ ਘਰ ਦੇ ਵਿੱਚ ਵੀ ਜਿਵੇਂ ਰਹਿੰਦੇ ਹਾਂ ਤਾਂ ਸੇਫ ਨਹੀਂ ਹੈਗੇ। ਆਪਣੇ ਉੱਪਰ ਰਹੇ ਸਾਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਹੈਗਾ। ਕੈਮਰਿਆਂ ਦੇ ਵਿੱਚ ਸਨੈਪਸ ਆਈ ਆ ਤੇ ਮੂੰਹ ਬੰਨੇ ਹੋਏ ਉਹਨਾਂ ਦੇ। ਤੇ ਸਰ, ਆਪਣੀ ਇਹੋ ਪ੍ਰਸ਼ਾਸਨ ਤੋਂ ਮੰਗ ਹੈਗੀ ਹੈ ਕਿ ਜੋ ਵੀ ਇਨਸਾਫ ਕੀਤਾ ਜਾਵੇ ਆਪਣੇ ਨਾਲ।
ਮਾੜੀ ਜਿਹੀ ਜਾਣਕਾਰੀ ਮਿਲੀ ਆ ਵੀ ਉਹ ਨਾ ਜਿਹੜਾ ਏਰੀਆ ਵਾ, ਸਾਡੇ ਥਾਣੇ 'ਚ ਪੈਂਦਾ, ਚੌਂਕੀ ਟਾਊਨ ਚੌਂਕੀ ਆ, ਉਹਦੇ ਅੰਦਰ ਆ। ਉਹਦੇ ਚੌਂਕੀ ਇੰਚਾਰਜ ਕਾਰਵਾਈ ਕਰ ਰਿਹਾ ਤੇ ਜੋ ਵੀ ਹੋਊਗਾ ਤਾਂ ਕਰ।
ਔਰ ਦੂਜੇ ਪਾਸੇ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ CCTV ਦੇ ਆਧਾਰ ਤੇ ਚੋਰਾਂ ਤੱਕ ਪਹੁੰਚਣ ਦਾ ਭਰੋਸਾ ਦਿੱਤਾ ਗਿਆ ਹੈ। ਖੈਰ, tarn taran ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਹੋ ਰਹੀਆਂ ਨੇ। ਪੁਲਿਸ ਵੱਲੋਂ ਇਹਨਾਂ ਮਾਮਲਿਆਂ ਉੱਤੇ ਕਦ ਤੱਕ ਠੱਲ ਪਾਈ ਜਾਵੇਗੀ, ਇਹ ਵੇਖਣਾ ਹੋਵੇਗਾ। tarn taran ਤੋਂ ਰਮਨ ਚਾਵਲਾ ਦੀ ਰਿਪੋਰਟ, amritsar Kesari.